ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਚਾਰ ਵਹਿੜਾਂ ਦਿਖਾਉਣੀਆਂ, ਇਹ ਸੇਲ ਆ। ਡਿਟੇਲ ਕੱਲੇ ਕੱਲੇ ਨਗ ਬਾਰੇ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮਨਜੀਤ ਸਿੰਘ ਆ ਬਾਈ, ਪਿੰਡ ਜਗੀਰਪੁਰਾ, ਨੇੜੇ ਟੋਲ ਪਲਾਜ਼ਾ ਬਾਈ, ਵੱਡੇ ਰੋਡ ਤੇ ਘਰ ਹੈ।
ਠੀਕ, ਮੰਨ ਲਾ ਪੱਖੋ ਕੈਂਚੀਆਂ ਜਿਹੜਾ ਟੋਲ ਬੰਦ ਪਿਆ, ਉਹ ਤਾਂ 2 ਕਿੱਲੇ ਵਾਹੀ ਆ ਸਾਰਾ।
ਹਾਂ, ਜਿਹੜਾ ਬੰਦ ਪਿਆ ਬਸ, ਹਾਂ, ਉੱਪਰ ਹੀ ਆ ਮੰਨ।
ਠੀਕ ਆ, ਪੱਖੋ ਕੈਂਚੀਆਂ ਟੋਲ ਟੈਕਸ ਕੋਲ ਆ ਕੇ ਬੰਦ ਕਰ ਲਏ ਬੰਦਾ।
ਹਾਂ ਹਾਂ ਬਾਈ।
ਤੇ ਨੰਬਰ ਆਪਣਾ ਦੁਬਾਰੇ ਬੋਲਿਓ।
6239 99337।
62391 69337।
99337। 37।
ਜਿਹੜੀ ਪਹਿਲੇ ਨੰਬਰ ਤੇ ਆਪਾਂ ਵਹਿੜ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਰੀ ਹੈ ਜੀ?
ਇਹ ਨਾਲ ਤੀਜਾ ਸੂਆ ਸੂਈ ਬਾਈ।
ਦੂਜਾ ਸੂਆ। ਕੈ ਕੁ ਦਿਨ ਬਾਕੀ ਆ ਹਜੇ ਇਹਦੇ?
ਇਹਦੇ ਲੈ ਜੂਗਾ 5-4 ਦਿਨ ਲੈ ਜੂਗਾ।
5-6 ਦਿਨ, ਹਫ਼ਤੇ ਦੇ ਅੰਦਰ ਸੂ ਪੈ ਨੇ। ਤੇ ਦੁੱਧ ਕਿੰਨਾ ਦਿੱਤਾ ਇਹਨੇ ਪਿਛਲੀ ਵਾਰ?
ਦੁੱਧ ਪਿਛਲੀ ਵਾਰ ਚਾਹੇ ਗੱਪ ਲਾ, ਜਿਵੇਂ ਮਰਜ਼ੀ ਲਾ ਲਾ, 32-33 ਕਿਲੋ ਆਰਾਮ ਨਾਲ ਦੇ ਗਈ ਹੈ।
32 ਕਿਲੋ।
ਹਾਂ,
ਵੀ ਕਹਿਣ ਦਾ ਭਾਵ ਲੈਣ ਵਾਲਾ ਚਾਹੇ 28 ਮੰਨ ਕੇ ਲੈ ਲੇ, 27 ਮੰਨ ਕੇ, ਜਾਇਜ਼ ਗੱਲ ਆ।
ਚਾਹੇ ਆਪਦਾ 20 ਮੰਨ ਕੇ ਲਵੇ। ਹਾਂ ਹਾਂ, ਐ ਠੰਡੀ ਸੀਲ ਆ, ਚਾਹੇ ਕੋਈ ਚੱਕਰ ਨਹੀਂ, ਜਿੱਧਰ ਦੀ ਮਰਜ਼ੀ ਬੈਠਾ ਜਾ।
ਪਰ ਆਪਣਾ ਮਨ ਇਹ ਕਹਿੰਦਾ ਵੀ 30 ਕਿਲੋ ਵਾਲੀ ਭੈੜ ਆ। ਇਹ ਆਪਣੀ ਜਰਸੀ ਟਾਈਪ ਚ ਆ ਗਈ ਹਨਾ, ਤੇ ਦੁੱਧ ਵੀ ਫੈਟ ਵਾਲੀ ਪਾਊ ਜਮਾ।
ਹਾਂ, ਜਿਸੇ ਗੋਲੀ
ਇਹਦਾ ਪਰ ਰੇਟ ਦੀ ਰੇਟ ਕੀ ਰਹੂ ਇਹਦਾ?
ਰੇਟ ਫੋਨ ਤੇ ਕਰ ਜਮਾ ਜਾਇਜ਼
ਜਾਇਜ਼ ਹੋਊਗਾ। ਤੋਰ ਦੀ ਬਾਹਰ ਨੂੰ। ਸੋ ਵੀਰੋ, ਮੂੰਹ ਮੱਥਾ, ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਚੰਗੀ ਜਿੰਦ ਜਾਨ ਵਾਲੀ ਦੂਸਰਾ ਸੂਆ ਵਹਿੜ ਸੂੰਦੀ ਪਈ ਆ। ਦੁੱਧ ਵੀਰ ਕਹਿੰਦਾ 30 32, ਪਰ ਤੁਸੀਂ ਬੇਸ਼ੱਕ ਆਪਣੀ ਸਮਝ ਲੈਣੀ ਆ, 28 30 ਮੰਨ ਕੇ ਦੁੱਧ ਲੈ ਸਕਦੇ ਹੋ। ਪਰ ਜਿੰਦ ਜਾਨ ਬਹੁਤ ਆ। ਰੇਟ ਇਹਦਾ ਫੋਨ ਤੇ ਹੋਊਗਾ। ਹੋਊਗਾ ਵੀਰੇ ਬਿਲਕੁਲ ਵਾਜਬ, ਚੀਜ਼ ਦੇ ਹਿਸਾਬ ਨਾਲ ਹੋਊਗਾ।
ਜਮਾ ਜਮਾ ਜਾਇਜ਼ ਜਮਾ। ਹਾਂ, ਜਮਾ ਓਕੇ।
ਠੀਕ ਆ, ਥਣਾਂ ਥੁਣਾ ਦੀ ਬਿਲਕੁਲ ਓਕੇ ਆ। ਠੀਕ ਹੈ, ਸੋ ਮੋੜ ਲਿਆ ਵੀਰੇ। ਸੋ ਲੇਵਾ ਵਗੈਰਾ ਦੇਖੋ ਥੱਲੇ ਤੋਂ, ਪੂਰਾ ਸੋਹਣਾ ਸਾਫ ਸੁਥਰਾ ਨਿਖੜਵੇਂ ਥਣ ਹਵਾਨੇ ਦੀ ਆ।
ਐ ਪੂਰੀ ਠੰਡੀ ਸੀਲ ਐ, ਨਹੀਂ ਕੋਈ ਹੈਗਾ ਰੋਕੀ ਮੜਾ, ਜਿਵੇਂ ਮਰਜ਼ੀ ਬਹਿ ਜਾ, ਚਾਹੇ ਉੱਧਰ ਦੀ ਬਹਿ ਜਾ, ਚਾਹੇ ਇੱਧਰ ਦੀ ਬਹਿ ਜਾ, ਕੋਈ ਚੱਕਰ ਚਾਹੇ ਚਾਰ ਜਣੇ।
ਠੀਕ ਹੈ, ਜਿਵੇਂ ਮਰਜ਼ੀ ਹੱਥ ਫੇਰੀ ਚਲੋ ਹਨਾ। ਮਨ ਕਹਿੰਦਾ ਭਾਵੇਂ ਚਾਹੇ ਦੋ ਜਣੇ ਬਹਿ ਜਾਓ ਥੱਲੇ ਇਹਦੇ।
ਹਾਂ, ਕੋਈ ਕਿਸੇ ਨਾਲ।
ਲੈ ਚਲੋ ਬਾਈ ਜੀ ਨੂੰ। ਸੋ ਵੀਰੋ, ਤੋਰਾ ਵਗੈਰਾ ਇੱਕ ਵਾਰ ਫੇਰ ਦੇਖ ਸਕਦੇ ਹੋ, ਸਾਫ ਸੁਥਰੇ ਤੋਰੇ ਦੀ ਤੇ ਚੰਗੇ ਹੱਡਾਂ ਪੈਰਾਂ ਦੀ ਮਜ਼ਬੂਤ ਵਹਿੜ ਆ। ਸੂਣ ਨੂੰ ਹਫ਼ਤਾ ਕੁ ਬਾਕੀ, ਦੁੱਧ 28 30 ਕਿਲੋ ਦੀ ਐਵਰੇਜ ਵਾਲੀ। ਸੋ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਜਰਸੀ ਕੈਟਾਗਰੀ ਚ ਆ ਗਈ। ਤੇ ਵੀਰੇ, ਜਿਹੜੀ ਆਪਾਂ 2 ਨੰਬਰ ਵਹਿੜ ਦੇਖੀ ਜਾਂਦੇ, ਇਹ ਕਿਹੜਾ ਸੂਆ ਜੀ?
ਇਹ ਬਾਈ ਇਹ ਨਾਲ ਪਹਿਲਾ ਸੂਆ ਹੈਗਾ।
ਸੂਈ ਹੋਈ ਹੈ।
ਹਾਂ, ਸੂਈ ਮਗਰ ਇਹਦੇ ਬੱਚੀ ਹੈ, ਜਰਸੀ ਦਾ।
ਇਹਦਾ ਬੱਚਾ ਕਿਹੜਾ? ਆ ਆ ਗਈ ਵੱਛੀ। ਤੇ ਪਹਿਲਾ ਸੂਆ ਸੂਈ ਵੇ, ਕੈ ਦਿਨ ਹੋ ਗਏ ਸੂਈ ਨੂੰ?
ਪਹਿਲਾ ਇਹਨੂੰ ਹੋ ਗਏ ਅੱਜ 7-8 ਦਿਨ।
ਦੁੱਧ ਕਿੰਨਾ ਹੁਣ ਚੋਣ ਵਾਲਾ?
ਦੁੱਧ ਤਾਂ ਇਸ ਟਾਈਮ ਨੈਟ ਆ ਜਮਾ 13 ਕਿਲੋ ਕੰਡੇ ਵਾਲਾ, ਚਾਹੇ ਚਾਰ ਟਾਈਮ ਪੀ ਜਾਣ, ਕੋਈ ਚੱਕਰ ਨਹੀਂ, ਜਮਾ ਓਕੇ ਆ, ਠੰਡੀ ਸੀਲ ਆ ਬਿਲਕੁਲ।
ਦੋ ਟਾਈਮ ਚਵਾ ਦਾਂਗੇ। ਚੋਣ ਚਵਾ ਧਾਰਾ ਧੂਰਾ। ਠੀਕ ਹੈ, ਤੇ ਇਹਦਾ ਰੇਟ?
ਇਹਦਾ ਰੇਟ ਵੀ ਫੋਨ ਤੇ ਕਰਾਂਗੇ।
ਧੂਰੀ ਬਾਹਰ ਨੂੰ। ਸੋ ਵੀਰੇ, ਦੂਜੇ ਨੰਬਰ ਜਿਹੜੇ ਆਪਾਂ ਵਹਿੜ ਦੇਖਦੇ, ਮਾੜੇ ਮਾੜੇ ਫੋਟਾਂ ਜੂਰਾ ਸਿੰਘਾਂ ਦੀਆਂ, ਮਗਰ ਇਹਦੇ ਵੱਛੀ ਆ ਹਨਾ, ਤੇ ਧਾਰ ਜੇ ਰੋਕਿਆ ਬਿਲਕੁਲ।
ਹਾਂ, ਬੱਚੀ ਆ, ਜਮਾ ਓਕੇ ਬਾਈ,
ਠੀਕ ਹੈ, ਤੇ ਦੁੱਧ 13 ਲੀਟਰ ਮਿਲਣ ਵਾਲਾ ਨੈਟ ਜਮਾ ਹਾਜ਼ਰ ਆ ਹਨਾ।
ਜਮਾ ਹਾਜ਼ਰ।
ਠੀਕ ਹੈ, ਸੋ ਚੋਣ ਚਵਾ ਦੀ ਇੱਕ ਨੰਬਰ, ਨਵਾਂ ਹਣ, ਪਹਿਲਾ ਸੂਆ ਸੂਈ ਵੀ। ਮੋੜ ਲਿਆ ਵੀਰੇ, ਮੋੜ ਲਿਆ। ਸੋ ਪੂਰੇ ਕੱਦ ਕਾਠ ਦੇ ਵਿੱਚ ਆ, ਚੰਗਾ ਬੋਡੀ weight ਆ ਤੇ ਫਿਟਿੰਗ ਵਾਲਾ ਲੇਵਾ ਬਿਲਕੁਲ। ਚੋਣ ਚਵਾ ਚੰਗਾ ਹੋਊਗਾ, ਲੇਵਾ ਦੇਖੋ ਬਿਲਕੁਲ ਫਿੱਟ ਫਾਟ। ਸੋ ਥਣ ਦੇਖ ਸਕਦੇ ਨੇੜੇ ਤੋਂ, ਸੋਹਣੇ ਸਾਫ ਸੁਥਰੇ ਥਣ ਹਵਾਨੇ ਦੀ, ਸੂਈ ਸਵਾਈ ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਸਕਦੇ ਹੋ। ਜਿਹੜੀ ਤੀਜੇ ਨੰਬਰ ਤੇ ਆਪਾਂ ਕ੍ਰਾਸ ਵਹਿੜੀ ਦੇਖੀ ਜਾਂਦੇ ਆ, ਕਿਹੜਾ ਸੂਆ ਜੀ?
ਤੇ ਦੂਜੇ ਸੂਏ ਇਹਦਾ ਬੱਚਾ ਉਹ ਮੰਨ
ਇਹਦਾ ਬੱਚਾ? ਉਹ ਬੈਠਾ ਬੱਚਾ ਹਨਾ। ਕੈ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ ਅੱਜ ਹੋ ਗਏ 10 ਦਿਨ।
ਦੁੱਧ ਕਿੰਨਾ ਹੁਣ?
ਦੁੱਧ ਹੁਣ ਨੈਟ ਆ ਜਮਾ 16 ਕਿਲੋ, ਜਮਾ ਚਾਰ ਡੰਗ ਚੋਇਆ
ਦੋ ਟਾਈਮ ਚਵਾ ਦਾਂਗੇ। ਤੇ ਸੂਆ ਸੂਈ ਆ ਦੂਜਾ ਹਨਾ?
ਦੂਜਾ ਰੀਜਨਲ ਦੂਜਾ, ਜਮਾ ਓਕੇ ਆ।
ਜੇਰ ਜਰੋਕਿਆ ਆਪਣੇ ਘਰੇ ਸੂਈ ਵੀ ਆ?
ਹਾਂ, ਆਪਣੇ ਘਰੇ ਸੀ।
ਠੀਕ ਹੈ, ਇਹਦਾ ਭਾਅ ਵੀ ਵੱਧ ਹੋਊਗਾ।
ਭਾਅ ਵੀ ਜਮਾ ਜਾਇਜ਼ ਹੀ ਹੋਣਗੇ ਤਿੰਨਾਂ ਚਾਰਾਂ ਬੜਾਂ ਦੇ।
ਤੇ ਅੰਦਾਜ਼ਾ ਜਿਹਾ ਵੀ ਹੋਰ ਹੈਗਾ ਮੈਦ ਵਧਣ ਤੇ ਆਪਾਂ ਨੂੰ ਦੁੱਧ ਦੀ?
ਕਿਲੋ 2 ਕਿਲੋ ਤਾਂ ਵੱਧ ਸਕਦਾ।
ਕਹਿੰਦਾ ਭਾਅ ਵੀ 17 18 ਕਿਲੋ ਦੁੱਧ ਇਹਨੇ ਆਰਾਮ ਨਾਲ ਪਾ ਦੇਣਾ।
ਹਾਂ, ਆਰਾਮ ਨਾਲ 16 ਕਿਲੋ ਹੁਣ ਜਮਾ ਨੈਟ ਆ, ਜਮਾ ਓਕੇ, ਜਮਾ ਓਕੇ, ਐ ਨਹੀਂ ਹੈਗੇ, ਠੰਡੀ ਆ ਪੂਰੀ।
ਠੀਕ ਹੈ, ਚੋਣ ਚ ਬਾਅਦ ਧਾਰ ਦੀ ਓਕੇ ਆ? ਠੀਕ ਹੈ, ਜਿਵੇਂ ਮਰਜ਼ੀ ਬੈਠੀ ਚੱਲੋ ਹਨਾ।
ਹਾਂ,
ਮਤਲਬ ਧਾਰਾ ਧੂਰਾ ਵੀ ਇੱਕ ਨੰਬਰ ਆ ਜਮਾ ਸਾਫ ਸੁਥਰੇ।
ਜਮਾ ਓਕੇ ਆ।
ਸੋ ਵੀਰੋ ਤੀਜੇ ਨੰਬਰ ਤੇ ਵੱਛੀ ਦੇਖ ਸਕਦੇ ਕ੍ਰਾਸ ਅੰਗ ਦੀ ਤੇ ਸਾਫ ਸੁਥਰੀ ਰਾਜੀ ਸਮੀ ਬੜੀ, ਦੁੱਧ 16 ਲੀਟਰ ਨੈਟ ਹਾਜ਼ਰਾ ਮਿਲਣ ਵਾਲਾ, ਮਗਰ ਇਹਦੇ ਬੱਚਾ ਬੱਚਾ ਆ ਗਿਆ ਨਾ।
ਬੱਚਾ ਵੀਰੇ
ਠੀਕ ਆ, ਧਾਰ ਤੇ ਜੇਰ ਸਭ ਕੁਝ ਓਕੇ ਆ।
ਜਮਾ ਓਕੇ ਆ।
ਠੀਕ ਹੈ, ਸੋ ਤੋਰਾ ਵਗੈਰਾ ਦੇਖੋ ਬੱਚੀ ਦਾ ਪੂਰਾ ਚੰਗਾ, ਕ੍ਰਾਸ ਬੱਚੀ ਆ ਗਈ ਜਰਸੀ ਕੈਟਾਗਰੀ ਦੇ ਵਿੱਚ।
ਮੋੜ
ਅੱਗੇ ਵੀਰੇ ਚੌਥੇ ਨੰਬਰ ਤੇ ਜਿਹੜੀ ਆਪਾਂ ਬੱਚੀ ਦੇਖੀ ਜਾਂਦੇ ਇਹ, ਇਹਦਾ ਬੱਚਾ ਪਲੂਣ ਪਹਿਲਾ ਸੂਆ, ਦੁੱਧ ਕਿੰਨਾ ਹੁਣ?
ਇਹਨੂੰ ਅੱਜ ਤੀਜਾ ਦਿਨ ਆ ਬਈ ਸੂਈ ਨੂੰ। ਬੱਚਾ ਬੱਸੀ ਆ ਮੇਰਾ। ਹਾਂ, ਪਹਿਲਾ ਸੂਆ। ਦੁੱਧ ਹੁਣ 10 ਕਿਲੋ ਨੈਟ ਆ ਜਮਾ।
ਦੋ ਟਾਈਮ ਚਵਾ ਦਾਂਗੇ।
ਹਾਂ ਹਾਂ
ਤੀਜਾ ਦਿਨ ਸੂਈ ਨੂੰ, ਮਗਰ ਆ ਗਿਆ ਤੇ ਬੱਚਾ ਹਨਾ ਬੱਚੀ।
ਹਾਂ,
ਤੇ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ 14-15 ਕਿਲੋ ਤਾਂ ਆਰਾਮ ਨਹੀਂ ਪਾਊ।
ਕ੍ਰਾਸ ਵੇੜੀ ਮੰਨ ਕੇ ਚਲੋ ਦਰਮਿਆਨੇ ਭਾਅ ਦੇ ਵਿੱਚ ਹਨਾ, ਤੇ ਲੇਵੇ ਦੀ ਸਾਫ ਹੈ ਬਿਲਕੁਲ।
ਹਾਂ, ਫੁੱਲ।
ਸੋ ਲੇਵਾ ਦੇਖ ਸਕਦੇ ਨੇੜੇ ਤੋਂ, ਸੋਹਣਾ ਸਾਫ ਸੁਥਰਾ ਫਿੱਟ ਫਾਟ ਲੇਵਾ। ਤੇ ਨੰਬਰ ਐਡਰੈਸ ਬਾਰੇ ਬੋਲਦੇ ਆਪਣਾ।
ਨੰਬਰ ਆਪਣਾ 62391
62391।
69336।
ਠੀਕ ਹੈ, ਖਾਸ ਆਪਣਾ ਪਿੰਡ ਜਗਜੀਤਪੁਰਾ, ਪੱਖੋ ਟੋਲ ਪਲਾਜ਼ਾ ਦੇ ਕੋਲੇ ਆ ਗਿਆ, ਟੋਲ ਪਲਾਜ਼ਾ ਬੰਦ ਪਿਆ ਹਨਾ।
ਹਾਂ, ਟੂਲ ਪਲਾਜ਼ਾ। ਹਾਂ।
ਸੋ ਜ਼ਿਲ੍ਹਾ ਬਰਨਾਲਾ, ਕੋਈ ਵੀ ਨਾ ਤੁਹਾਡੇ ਪਸੰਦ ਆ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।